ਅੱਜ ਆਪਾਂ ਪਿੰਡ ਆਏ ਆ ਜੱਲੋਕੇ। ਇਹ ਪਿੰਡ ਅ, ਤਰਨਤਾਰਨ ਹਲਕੇ ਦਾ ਪਿੰਡ ਆ। ਤੇ ਆ ਜਿਹੜਾ ਹੜ੍ਹ ਤੋਂ ਬਾਅਦ ਦਾ ਹੜ੍ਹ ਤੋਂ ਬਾਅਦ ਦੇ ਹਾਲਾਤ ਦੇਖੋ ਤੁਸੀਂ ਆਹ ਘਰਾਂ ਦੇ। ਤੇ ਆ ਆਪਾਂ ਤੁਹਾਨੂੰ ਬਾਈ ਜੀ ਨਾਲ ਵੀ ਮਿਲਾਉਣੇ ਆ, ਆ ਜਾਓ ਤੁਸੀਂ ਹਨਾ। ਅ, ਬਾਈ ਜੀ, ਇਹ ਆਪਣਾ ਘਰ ਆ?
ਹਾਂਜੀ ਹਾਂਜੀ ਆਪਣਾ।
ਤੇ ਬਈ ਆ ਮਤਲਬ ਆਪਾਂ ਪੁੱਛਿਆ ਬਾਈ ਹੁਣਾਂ ਨੂੰ ਤੇ ਬਾਈ ਹੁਣਾਂ ਨੇ ਦੱਸਿਆ ਕਿ ਬਾਈ ਜੀ ਦੇ ਪਿਤਾ ਜੀ ਹੈ ਨਹੀਂ, ਠੀਕ ਹੈ ਜੀ। ਤੇ ਬਾਈ ਜੀ ਦੇ ਜਿਹੜੇ ਮਾਤਾ ਜੀ ਨੇ ਉਹ ਰਿਸ਼ਤੇਦਾਰਾਂ ਦੇ ਛੱਡੇ ਹੋਏ ਨੇ, ਠੀਕ ਹੈ ਜੀ। ਤੇ ਆ ਬਾਈ ਜੀ ਬਾਈ ਜੀ ਹੁਣਾਂ ਦੇ ਘਰ ਦੇ ਹਾਲਾਤ ਨੇ। ਬਾਈ ਜੀ ਦੇ ਘਰ ਘਰ 'ਚ ਤਿੰਨ ਫੁੱਟ ਪਾਣੀ ਸੀ ਬਾਈ, ਚਾਰ ਤਿੰਨ ਚਾਰ ਫੁੱਟ ਪਾਣੀ ਸੀਗਾ ਤੇ ਹੁਣ ਦਲਦਲ ਹੀ ਬਣਿਆ ਹੋਇਆ।
ਹਾਂਜੀ, ਤਿੰਨ ਚਾਰ ਫੁੱਟ ਪਾਣੀ ਅੰਦਰ। ਕੱਪੜੇ ਖਰਾਬ ਹੋ ਗਏ ਕੱਪੜੇ।
ਤੇ ਜੇ ਆਪਾਂ ਦੇਖੀਏ ਇਹਨਾਂ ਦੇ ਕਮਰਿਆਂ 'ਚ ਵੀ
ਕਣਕ ਢੋਲੇ 'ਚ ਪਾਣੀ ਪੈ ਗਿਆ ਨਾਲੇ ਉਹ ਕੱਢੀ ਹੋਵੇ ਕਣਕ ਦੇ ਸਾਰੇ ਠੀਕ ਹੋ ਗਈ।
ਤੇ
ਜਿਵੇਂ ਆਹ ਢੋਲੇ ਪਾਣੀ ਪੈ ਗਿਆ, ਉਹ ਪੇਟੀ ਨੂੰ ਪਾਣੀ ਪੈ ਗਿਆ।
ਇਸ ਟਾਈਮ ਆਹ ਹਾਲਾਤ ਆ ਦੇਖੋ।
ਆਹ ਵਾਲੀ ਪੇਟੀ 'ਚ ਪਾਣੀ ਪੈ ਗਿਆ ਸੀ, ਉਹ ਕੱਢੀ ਨਹੀਂ ਗਈ, ਇੱਕ ਜਿਹੜੀ ਕੱਢੀ ਗਈ ਉਹ ਕੱਢ ਲਈ।
ਤੇ ਬਾਈ ਜੀ, ਤੁਸੀਂ ਇਸ ਬਾਬਤ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਤਲਬ ਤੁਹਾਨੂੰ ਕਿੱਦਾਂ ਦੀ ਮਦਦ ਚਾਹੀਦੀ ਆ, ਕਿ ਤੁਹਾਡੀ ਕਿੱਦਾਂ ਦੀ ਮਦਦ ਹੋ ਸਕੇ, ਉਹ ਤੁਸੀਂ ਥੋੜਾ ਜਿਹਾ ਦੱਸੋ ਦੱਸੋਗੇ?
ਮਤ ਮਤ ਵੀਰ ਜੀ, ਹੁਣ ਤੁਹਾਨੂੰ ਪਤਾ ਹੀ ਹੈ, ਜੇ ਮੰਨ ਲਾ ਸਾਡੀ ਪੈਲੀ ਚਾਰ ਪੰਜ ਕਿੱਲੇ ਕੁਛ ਢਹਿ ਗਈ, ਉੱਥੋਂ ਢਹਿ ਗਈ ਸਾਰੀ, ਘਰ ਦੇ ਲਾਗੇ ਰਹਿ ਗਈ ਜਿਹੜੀ ਪੈਲੀ ਉਹ।
ਪੈਲੀ ਦਰਿਆ ਦੇ ਇੱਕ ਕੰਢੇ ਤੇ ਸੀਗੀ?
ਕੰਢੇ ਤੇ ਕੰਢੇ ਤੇ ਹੀ ਉਹ ਸਾਰੀ ਢਹਿ ਗਈ ਮੰਨ ਲਾ ਵੀ ਇੱਥੇ ਹੀ ਆ ਜਿਹੜੀ।
ਠੀਕ ਹੈ ਜੀ। ਤੁਹਾਡੀ ਕੋਈ ਪੈਲੀ ਤੋਂ ਬਿਨਾ ਕੋਈ ਹੋਰ ਕਾਰੋਬਾਰ ਤੁਹਾਡਾ ਆਪਦਾ?
ਹੋਰ ਡੰਗਰ ਹੀ ਆ ਬਸ ਦੋ ਚਾਰ, ਹੋਰ ਉਹ ਤੋਂ ਇਲਾਵਾ ਕੁਛ ਨਹੀਂ, ਕੁਛ ਨਹੀਂ।
ਠੀਕ ਹੈ ਜੀ, ਕੋਈ ਨਹੀਂ।
ਜਿਵੇਂ ਪੈਲੀ ਆ, ਜ਼ਮੀਨ ਆ, ਉਹ ਢਹਿ ਗਈ ਦਰਿਆ ਦੇ ਕੰਢੇ ਤੇ।
ਬਾਕੀ ਆਪਾਂ ਵੀ ਆਪਾਂ ਵੀ ਹਰੇਕ ਐਨਜੀਓ ਨੂੰ ਕਹਿੰਦੇ ਆ ਕਿ ਇਹਨਾਂ ਬਾਈ ਜੀ ਦੀ ਜ਼ਿਆਦਾ ਨਹੀਂ ਤਾਂ ਬਾਈ ਜੀ ਦੇ ਘਰ ਨੂੰ ਥੋੜਾ ਬਹੁਤ ਆਪਾਂ ਸੁਧਾਰ ਸਕੀਏ ਤੇ ਬਾਕੀ ਬਾਈ ਜੀ ਹੁਣਾਂ ਦੀ ਪੈਲੀ ਦਾ ਕਰ ਸਕੀਏ ਕਿ ਬਾਈ ਜੀ ਹੁਣਾਂ ਨੂੰ ਅੱਗੇ ਆਉਣ ਵਾਲੇ ਟਾਈਮ 'ਚ ਕੋਈ ਦਿੱਕਤ ਨਾ ਆਵੇ। ਬਾਕੀ ਰਾਸ਼ਨ ਪਾਣੀ ਤੇ ਫੀਡ ਵਗੈਰਾ ਦੀ ਤਾਂ ਬਾਈ ਜੀ ਤੁਹਾਨੂੰ ਅਸੀਂ ਖੁਦ ਆ।